ਗੁੱਡ ਈਵਨਿੰਗ ਜੀ, ਸਤਿ ਸ਼੍ਰੀ ਅਕਾਲ। ਤੁਹਾਡਾ Harpreetpunjabi Vlogs ਤੇ ਬਹੁਤ ਬਹੁਤ ਸਵਾਗਤ ਹੈ ਜੀ। ਸ਼ਾਮ ਦਾ ਟਾਈਮ ਹੈ, ਮੈਂ ਯੋਗਾ ਕਰਕੇ ਆ ਚੁੱਕੀ ਆ। ਅੱਜ ਸਵੇਰੇ ਬਣਾਈ ਸੀਗੀ ਭਿੰਡੀ ਤੇ ਉਹ ਲੱਗ ਚੁੱਕੀ ਤੀ, ਤੇ ਹੁਣ ਮੰਮੀ ਨੇ ਘੀਆ ਦੀ ਸਬਜ਼ੀ ਬਣਾਤੀ ਮੇਰੇ ਯੋਗਾ ਤੇ ਆਉਂਦੇ ਹੋਏ ਨੂੰ, ਕਿਉਂਕਿ ਸ਼ਾਮ ਦੇ ਡਿਨਰ 'ਚ ਆਟਾ ਮੈਂ ਗੁੰਨ ਗਈ ਸੀਗੀ, ਪਰ ਸਬਜ਼ੀ ਨਹੀਂ ਤੀ ਬਣਾਈ। ਭਿੰਡੀ ਸੀਗੀ ਥੋੜ੍ਹੀ ਜਿਹੀ, ਪਰ ਲੱਗ ਗਈ। ਸੁੱਕੀ ਸਬਜ਼ੀ ਜਲਦੀ ਖਤਮ ਹੋ ਜਾਂਦੀ ਹੈ, ਇਸ ਕਰਕੇ ਸ਼ਾਮ ਨੂੰ ਅੱਜ ਬਣਾਈ ਗਈ ਹੈ ਜੀ ਸਾਡੇ ਘੀਆ ਦੀ ਸਬਜ਼ੀ। ਤੇ ਫੁਲਕੇ ਬਣਾਉਣੇ ਆ, ਮੈਂ ਥੋੜ੍ਹੇ ਜਿਹੇ ਮੱਕੀ ਦੇ ਬਣਾਉਂਗੀ, ਥੋੜ੍ਹੇ ਜਿਹੇ ਬਣਾਉਂਗੀ ਜੀ ਕਣਕ ਦੇ। ਪਹਿਲਾਂ ਸਭ ਦਾ ਵੇਟ ਕਰ ਰਹੀ ਹੈ ਮੈਂ, ਕਿਉਂਕਿ ਕਿਸ਼ੂ ਦਾ ਥੋੜ੍ਹਾ ਜਿਹਾ ਸਮਾਨ ਲੈ ਕੇ ਆਉਣਾ market ਤੋਂ ਜਾ ਕੇ, ਜਿਵੇਂ ਕਿ ਪੱਗਾਂ, ਸਕੂਲ ਦੀਆਂ ਪੱਗਾਂ। ਪਹਿਲਾਂ ਇਹਨੇ 5 ਮੀਟਰ ਲਈਆਂ ਤੀਆਂ, ਹੁਣ ਉਹਨਾਂ ਵਗੈਰਾ ਪੂਰੇ ਨਹੀਂ ਆਉਂਦੇ। ਹੁਣ ਕਹਿੰਦਾ ਇਹ 6.5 ਲੈ ਕੇ ਆਉਣੀਆਂ, ਪਰ ਦਿਨ ਵਿੱਚ market ਜਾਣੇ ਦਾ ਟਾਈਮ ਨਹੀਂ ਲੱਗਿਆ। ਕੱਪੜੇ ਵਗੈਰਾ ਧੋਣੇ ਸੀਗੇ, ਕੱਲ੍ਹ ਧੋਏ ਨਹੀਂ, ਕੱਲ੍ਹ ਬਾਰਿਸ਼ ਹੋ ਰਹੀ ਤੀ। ਤੇ ਅੱਜ ਕੱਪੜੇ ਧੋ ਕੇ ਸੁਕਾ ਸਕੂ ਕੇ ਬਸ ਉਹੀ ਰੱਖੇ, ਉਹਦੇ 'ਚ ਸਾਰਾ ਦਿਨ ਲੰਘ ਗਿਆ ਮੇਰਾ। ਤੇ ਹੁਣ ਮੈਂ ਜਾਊਂਗੀ, ਸਾਹਿਬ ਆ ਜਾਵੇ ਫਿਰ ਲੈ ਕੇ ਆਉਂਦੇ ਆ ਕਿਸ਼ੂ ਦੀਆਂ ਪੱਗਾਂ, ਤੇ ਫਿਰ ਆ ਕੇ market ਤੋਂ ਫਿਰ ਬਣਾਉਂਗੀ ਜੀ ਮੈਂ ਖਾਣਾ। ਫੁਲਕੇ ਬਣਾਉਣੇ ਆ ਬਸ, ਬਾਕੀ ਸਾਰੀ ਤਿਆਰੀ ਹੋਈ ਵੀ ਹੈ। ਸਾਹਿਬ ਦਾ ਵੇਟ ਕਰ ਰਹੀ ਹੈ, ਜਲਦੀ ਆ ਜਾਣ ਫਿਰ ਜਾਊਂਗੀ, ਕਿਉਂਕਿ ਹੁਣ ਜਲਦੀ ਨਾ ਦਿਨ ਛਿਪ ਜਾਂਦਾ ਏ। ਹਾਲੇ 6:30 ਹੋਏ ਆ, ਪਰ ਐਨ ਦਿਨ ਛਿਪ ਚੁੱਕਿਆ ਏ, ਜਲਦੀ ਹਨੇਰਾ ਹੋ ਜਾਂਦਾ ਹੁਣ ਤਾਂ।
ਕਿੱਥੇ ਆ ਵੈਸੇ?
ਅਸੀਂ market ਆਏ ਹੋਏ ਤੇ ਜੀ ਪੱਗਾਂ ਵਗੈਰਾ ਲੈਣ। ਪੱਗਾਂ ਅਸੀਂ ਲੈ ਲਈਆਂ ਤੇ ਸੀਣਾ ਜ਼ਿਆਦਾ ਟਾਈਮ ਲੱਗ ਗਿਆ, ਬਹੁਤ ਜ਼ਿਆਦਾ ਰਸ਼ ਤਾ ਉੱਥੇ ਜਿੱਥੇ ਅਸੀਂ ਸੀਣ ਮਰਾਉਣੀ ਦੀ ਪੱਗ ਨੂੰ। ਤੇ ਫਿਰ ਅਸੀਂ ਦੋ ਪੱਗਾਂ ਤਾਂ ਕਿਸ਼ੂ ਦੀਆਂ ਸਕੂਲ ਦੀਆਂ ਸੀਗੀਆਂ, ਇੱਕ ਵੈਸੇ ਅਸੀਂ ਪੱਗ ਲਈ ਹੈ ਕਿਸ਼ੂ ਵਾਸਤੇ। ਇਸ ਕਰਕੇ ਬਹੁਤ ਜ਼ਿਆਦਾ ਟਾਈਮ ਹੋ ਗਿਆ, 9:06 ਹੋ ਗਏ ਆ ਤੇ ਪੂਰੀ market Ropar ਦੀ ਬੰਦ ਹੋ ਚੁੱਕੀ ਹੈ। ਵੈਸੇ ਜਿਹੜੇ ਬੜੇ ਸ਼ਹਿਰ ਆ ਜਿੱਦਾਂ ਚੰਡੀਗੜ੍ਹ ਵਗੈਰਾ, ਉੱਥੇ ਤਾਂ ਰਾਤ ਨੂੰ market open ਹੁੰਦੀ ਹੈ। ਸਾਡੇ ਉਰੇ 9-10 ਵਜੇ ਪੂਰੀ market ਬੰਦ ਹੋ ਜਾਂਦੀ ਹੈ। ਤਕਰੀਬਨ ਥੋੜ੍ਹੀਆਂ ਹੀ ਦੁਕਾਨਾਂ ਖੁੱਲ੍ਹੀਆਂ ਸੀਗੀਆਂ, ਜ਼ਿਆਦਾਤਰ ਜਿਹੜੀ ਸ਼ਾਪ ਉਹ ਬੰਦ ਹੋ ਗਈ। ਤੇ ਹੁਣ ਅਸੀਂ ਵਾਪਸ ਜਾ ਰਹੇ ਹਾਂ। ਹੁਣ ਨਬੂ ਨੇ ਲੈਣਾ ਆਪਣਾ ਕੁਛ ਸਕੂਲ ਦਾ, ਨਬੂ ਵੀ ਸਾਡੇ ਨਾਲ ਆਈ ਹੋਈ ਹੈ। ਤੇ ਹੁਣ ਅਸੀਂ ਇਹਨੂੰ ਜਿਹੜਾ ਲੈਣਾ ਇਹਨੇ ਉਹ ਲੈਣ ਗਏ ਇਹਦੇ ਪਾਪਾ। ਉਸ ਤੋਂ ਬਾਅਦ ਫਿਰ ਅਸੀਂ ਜਾਊਂਗੇ ਘਰ। ਹਲੇ ਅਸੀਂ ਡਿਨਰ ਕਰਨਾ। ਵੈਸੇ ਮੈਂ ਡਿਨਰ ਬਣਾ ਕੇ ਹੀ ਆ ਗਈ ਸੀਗੀ, ਕਿਉਂਕਿ ਸਾਹਿਬ ਲੇਟ ਹੋ ਗਏ ਤੇ ਇਸ ਕਰਕੇ ਫਿਰ ਮੈਂ ਘਰ ਤੇ ਡਿਨਰ ਬਣਾ ਕੇ ਕਿਸ਼ੂ ਨੂੰ ਖਿਲਾ ਕੇ ਆ ਗਈ ਤੀ। ਮੈਂ ਕਿਹਾ ਚਲੋ ਅਸੀਂ ਲੇਟ ਹੋ ਜਾਣਾ, ਫਿਰ ਆ ਕੇ ਮੈਂ ਖਾ ਲੂੰਗੀ, ਫਿਰ ਥੱਕ ਜਾਂਦੇ market ਆ ਕੇ। ਇਸ ਕਰਕੇ ਹੁਣ ਅਸੀਂ ਘਰ ਨੂੰ ਜਾਊਂਗੇ ਤੇ ਜਾ ਕੇ ਕਰਦੇ ਹਾਂ ਡਿਨਰ। ਨਬੂ ਵੀ ਕਰਿਆ ਹੀ ਤੀ, ਕਿਸ਼ੂ ਨੇ ਵੀ ਕਰ ਲਿਆ ਤੀ ਤੇ ਪਾਪਾ ਤੇ ਮੈਂ ਰਹਿੰਦੇ ਆ। ਦਫ਼ਤਰ ਤੇ ਆਉਂਦੀ ਸਾਰ ਅਸੀਂ ਇੱਧਰ ਨੂੰ ਆ ਗਏ। ਬੱਚਿਆਂ ਦੀਆਂ ਇਹ ਚੀਜ਼ਾਂ ਨਹੀਂ ਖਤਮ ਹੁੰਦੀਆਂ, ਇਸ ਦੀਆਂ ਜ਼ਿੰਮੇਵਾਰੀਆਂ, ਕਦੇ ਆਹ ਲੈ ਦਿਓ, ਉਹ ਲੈ ਦਿਓ, ਸਾਰਾ ਦਿਨ ਇਹੀ ਕੰਮ 'ਚ ਨਿਕਲ ਜਾਂਦਾ ਹੈ, ਪਤਾ ਹੀ ਨਹੀਂ ਲੱਗਦਾ। ਡੇਲੀ ਦਾ ਮਤਲਬ ਕਿ ਸਾਡਾ ਇੱਕ ਦਿਨ ਛੱਡ ਕੇ ਗੇੜਾ market ਦਾ ਹੁੰਦਾ ਵੀ ਬੱਚਿਆਂ ਲਈ ਕੁਛ ਨਾ ਕੁਛ ਲੈਣ ਦਾ। ਹਲੇ ਛੋਟੇ ਆ, ਹੁਣ ਇਹਨਾਂ ਦੀਆਂ ਇਹ ਚੀਜ਼ਾਂ ਤਾਂ ਚੱਲਦੀ ਹੀ ਰਹਿੰਦੀਆਂ।
ਨਿੰਮੀ, ਹੱਥ ਰੱਖ।
ਹੱਥ ਰੱਖ।
ਚਲੋ ਫੇਰ ਫੇਰ।